ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੌਮ ਦਾ ਇਹ ਵਡਮੁੱਲਾ ਹਿੱਸਾ, ਜਿਨ੍ਹਾਂ ਤੇ ਹਮੇਸ਼ਾ ਸਿੱਖ ਕੌਮ ਨੂੰ ਨਾਜ਼ ਰਹੂਗਾ। ਸਿਕਲੀਗਰ ਸਮਾਜ ਸਿੱਖ ਕੌਮ ਦਾ ਬੜਾ ਵੱਡਾ ਹਿੱਸਾ ਹੈ। ਇਹ ਉਹ ਕੌਮ ਹੈ, ਇਹ ਉਹ ਪਰਿਵਾਰ ਹੈ ਜਿਹਦੇ ਬਾਬੇ ਦਾਦੇ ਗੁਰੂ ਸਾਹਿਬ ਵਾਸਤੇ ਸ਼ਸਤਰ ਤਿਆਰ ਕਰਦੇ ਸੀਗੇ ਤੇ ਉਹਨਾਂ ਸ਼ਸਤਰਾਂ ਨਾਲ ਗੁਰੂ ਸਾਹਿਬ ਨੇ ਬੜੀ ਬੜੀ ਵੱਡੀਆਂ ਜੰਗਾਂ ਜਿੱਤੀਆਂ। ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਿਕਲੀਗਰ ਸਮਾਜ ਦੇ ਬੱਚਿਆਂ ਵਾਸਤੇ ਸ਼ਸਤਰ ਟ੍ਰੇਨਿੰਗ ਕੈਂਪ ਲਾਇਆ ਜਾ ਰਿਹਾ ਹੈ। ਉਸਤਾਦ ਜਸਵੰਤ ਸਿੰਘ ਜੀ, ਇਹਨਾਂ ਦੀ ਅਗਵਾਈ ਵਿੱਚ ਇਹ ਬੱਚਿਆਂ ਨੂੰ ਗੱਤਕਾ ਸਿਖਾਇਆ ਜਾਏਗਾ, ਸ਼ਸਤਰ ਵਿੱਦਿਆ ਸਿਖਾਈ ਜਾਏਗੀ। ਤੇ ਨਾਲ ਹੀ ਅਸੀਂ ਬੇਨਤੀ ਕਰਦੇ ਹਾਂ ਸ਼੍ਰੋਮਣੀ ਕਮੇਟੀ ਵੱਲੋਂ ਵੀ ਜਿੰਨੇ ਵੀ ਸਿਕਲੀਗਰ ਸਮਾਜ ਦੇ ਬੱਚੇ ਜਿਹੜੇ ਪੜ੍ਹਨਾ ਚਾਹੁੰਦੇ ਹਨ, ਆਪਣਾ ਸਰਟੀਫਿਕੇਟ ਲੈ ਕੇ ਆਪਣਾ ਪੂਰਾ ਨਾਮ ਪਤਾ ਸਾਰਾ ਲਿਖ ਕੇ ਐਪਲੀਕੇਸ਼ਨ ਗੁਰਦੁਆਰਾ ਬਾਬਾ ਦੀਪ ਸਿੰਘ ਵਿਖੇ ਪਹੁੰਚਾਓ। ਇਹਨਾਂ ਸਾਰੇ ਬੱਚਿਆਂ ਦੀ ਫੀਸ ਹੈ ਜਿਹੜੀ ਸਕੂਲੀ ਫੀਸ ਹੈ, ਉਹ ਸ਼੍ਰੋਮਣੀ ਕਮੇਟੀ ਵੱਲੋਂ ਦਿੱਤੀ ਜਾਏਗੀ। ਸੋ ਮੈਂ ਜਸਵੰਤ ਸਿੰਘ ਜੀ ਦਾ ਅਤੇ ਸਮੁੱਚੀ ਟੀਮ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਬੜਾ ਸੋਹਣਾ ਲੜ ਲਿਆ, ਬੱਚਿਆਂ ਨੂੰ ਸ਼ਸਤਰ ਵਿੱਦਿਆ ਚ ਨਿਪੁੰਨ ਕਰ ਰਹੇ ਹੈ, ਨਸ਼ਿਆਂ ਤੋਂ ਦੂਰ ਕਰ ਰਹੇ ਹੈ। ਉਹ ਨਸ਼ਿਆਂ ਤੋਂ ਦੂਰ ਹੋਣਾ ਬਹੁਤ ਜ਼ਰੂਰੀ ਹੈ ਤੇ ਇਹ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਰੇ ਵੀਰ ਬੜੇ ਉਤਸ਼ਾਹ ਵਾਲੇ, ਬੜੀ ਚੜ੍ਹਦੀ ਕਲਾ, ਛੋਟੇ ਛੋਟੇ ਬੱਚੇ ਵੇਖ ਲਓ, ਮਨ 'ਚ ਬੜੀ ਵੱਡੀ ਭਾਵਨਾ ਹੈ। ਇਹ ਬਾਬਾ ਜੀ ਇੱਥੇ ਗੁਰਦੁਆਰਾ ਸਾਹਿਬ ਦੇ ਬੜਾ ਸੁਨੇਹਾ ਦੇ ਰਹੇ ਬੱਚਿਆਂ ਨੂੰ। ਸੋ ਸਭ ਨੂੰ ਬੇਨਤੀ ਹੈ ਵੀ ਨਸ਼ਿਆਂ ਦੂਰ ਰਹਿ ਕੇ ਸ਼ਸਤਰ ਵਿੱਦਿਆ ਨਿਪੁੰਨ ਹੋ ਤੇ ਦੇਸ਼, ਕੌਮ ਤੇ ਸਮਾਜ ਦੀ ਸੇਵਾ ਕਰੋ। ਵਾਹਿਗੁਰੂ ਜੀ ਕਾ ਖਾਲਸਾ।
ਬੋਲੇ ਸੋ ਨਿਹਾਲ।
ਜੈਕਾਰੇ ਬੁਲਾਵੇ, ਧੰਨ ਧੰਨ ਬਾਬਾ ਦੀਪ ਸਿੰਘ ਦੇ ਮਨ ਚ ਭਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ।